ਇੱਕ ਪਾਸੇ ਮਹਿੰਗਾਈ ਦੀ ਮਾਰ, ਹਰ ਦਿਨ ਦੇਸ਼ ਵਿੱਚ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਤੇ ਦੂਜੇ ਪਾਸੇ ਜ਼ੋਮੈਟੋ ਵੱਲੋਂ ਆਪਣੇ ਡਿਲੀਵਰੀ ਬੁਆਏਜ਼ ਦੀ ਕਮਿਸ਼ਨ ਹੋਰ ਘਟਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਰਮਚਾਰੀਆਂ ਵਿੱਚ ਕਾਫੀ ਗੁੱਸਾ ਹੈ ਤੇ ਟਰਾਈ ਸਿਟੀ ਦੇ ਕਰਮਚਾਰੀਆਂ ਨੇ ਅੱਜ ਇਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਹੈ।
ਅੱਜ ਦੂਜਾ ਦਿਨ ਹੈ ਜਦੋਂ ਜ਼ੋਮੈਟੋ ਦੇ ਡਿਲੀਵਰੀ ਕਰਨ ਵਾਲੇ EMPLOYEE ਜਿਹੜੇ ਨੇ ਉਹ ਇਕੱਠੇ ਹੋਏ ਨੇ ਪੰਜਾਬ ਚੰਡੀਗੜ੍ਹ ਦੇ ਵਿੱਚ, ਇਸ ਵਕਤ ਮੋਹਾਲੀ ਦੇ ਵਿੱਚ ਫੇਜ਼ 8 ਦੇ ਵਿੱਚ। ਪਿਛਲੇ ਕੱਲ੍ਹ ਉਹ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਸੀਗੇ 34 ਸੈਕਟਰ ਦੇ ਵਿੱਚ। ਜਨਰਲੀ ਅਸੀਂ ਕਹਿ ਦਿੰਦੇ ਹਾਂ ਡਿਲੀਵਰੀ ਬॉयਜ਼ ਕਹਿ ਦਿੰਦੇ ਆ ਉਹਨਾਂ ਨੂੰ, ਡਿਲੀਵਰੀ ਮੈਨ ਕਹਿ ਦਿੰਦੇ ਆ, ਪਰ ਅਸੀਂ ਇੱਥੇ ਗੱਲ ਕਰਾਂਗੇ ਕੁਝ ਜਿਹੜੀਆਂ ਲੜਕੀਆਂ ਡਿਲੀਵਰੀ ਦਾ ਕੰਮ ਕਰਦੀਆਂ ਨੇ ਕਿ ਉਹ ਕਿਉਂ ਇਸ ਸਾਰਾ ਜਿਹੜਾ ਇਕੱਠੇ ਹੋ ਰਹੇ ਨੇ 2 ਦਿਨ ਤੇ ਸਟ੍ਰਾਈਕ ਕਰ ਰਹੇ ਨੇ ਮੰਡੇ ਤੱਕ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ ਜੀ?
उषा।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
मैं चंडीगढ़ की रहने वाली हूँ।
ਕੀ ਕੰਮ ਕਰਨੇ ਹੋ ਤੁਸੀਂ?
मैं जोमेटो में जॉब करती हूँ।
ਕਿਉਂ ਇਕੱਠੇ ਕਿਉਂ ਹੋਏ ਅੱਜ ਤੁਸੀਂ ਇੱਥੇ?
ਅਸੀਂ अपना रेट कार्ड चेंज कराने के लिए यहाँ पे हुए हैं और क्योंकि हमारा पेट्रोल भी इतना महंगा हो गया है, 86% चल गया है पेट्रोल, तो हमें रेट कार्ड चेंज चाहिए था कि एक जैसी सबकी आईडी हो जाए, तो कंपनी हमारी वो उस चीज़ के लिए मान नहीं रही है।
ਇਹ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੁਸੀਂ ਵੈਸੇ ਕੰਮ?
मुझे साल होने वाला है इसमें।
ਰੇਟ ਕਾਰਡ ਦਾ ਥੋੜਾ ਜਿਹਾ ਸਾਨੂੰ ਦੱਸੋ ਕਿ ਕਿੰਨਾ ਰੇਟ ਕਾਰਡ ਸੀਗਾ ਪਹਿਲੇ, ਕਿੰਨਾ ਘਟੇ ਰਿਹਾ, ਹੁਣ ਕੀ ਹੈ?
ਪਹਿਲਾਂ ਕਿੰਨਾ ਸੀ?
ਸਰ, ਪਹਿਲੇ ਤਾਂ ਜਿਵੇਂ ਕਿ ਰੇਟ ਕਾਰਡ ਬਹੁਤ ਸਹੀ ਸੀਗਾ, ਬਟ ਹੁਣ ਲੋਕਡਾਊਨ ਤੋਂ ਬਾਅਦ ਕੰਪਨੀ ਨੇ ਇੱਕ ਨਵਾਂ ਹੀ ਰੇਟ ਕਾਰਡ ਬਣਾ ਦਿਆ, ਜਿਹਦੇ ਵਿੱਚ ਪਹਿਲਾ ਟਾਰਗੇਟ 375 ਦਾ ਹੈ, ਜੋ ਕਿ ਸਾਡਾ ਅਸੀਂ ਜੇ ਸਵੇਰੇ 9 ਵਜੇ ਆਉਂਦੇ ਹਾਂ ਤਾਂ ਉਹੀ ਰਾਤ ਦੇ 10-11 ਵਜੇ ਉਹ ਸਾਡਾ ਪਹਿਲਾ ਟਾਰਗੇਟ ਕੰਪਲੀਟ ਹੁੰਦਾ, ਜਿਹਦੇ ਵਿੱਚ ਸਾਨੂੰ 15-15 ਦੇ ਆਰਡਰ ਦਿੱਤੇ ਜਾਂਦੇ ਆ। ਤੇ ਕੁੱਲ ਮਿਲਾ ਕੇ ਦੇਖੀਏ ਤਾਂ ਜਾਂ ਤਾਂ 400 ਦਾ ਕੰਮ ਹੁੰਦਾ ਜਾਂ 200 ਦਾ, ਜਿਹਦੇ ਵਿੱਚੋਂ ਸਾਡਾ 200 ਦਾ ਪੈਟਰੋਲ ਲੱਗ ਜਾਂਦਾ ਹੈ। ਹੁਣ ਪੈਟਰੋਲ ਦੀਆਂ ਦਰਾਂ ਵੱਧ ਰਹੀਆਂ ਨੇ, ਜਿੱਦਾਂ ਹੁਣ 87 ਹੋ ਗਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ 100 ਵੀ ਹੋ ਜਾਏਗਾ, ਤੇ ਉਸ ਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਹੋ ਪਾ ਰਿਹਾ। ਸਾਡੀ ਇਹ ਪੂਰੀ ਯੂਨੀਅਨ ਇਕੱਠੀ ਹੋਈ ਵੀ ਹੈ, ਟੀਮ ਇੱਕ, ਜਿਹੜੀ ਇਸ ਚੀਜ਼ ਦੇ ਲਈ ਆਪਣੇ ਹੱਕ ਨੂੰ ਲੈ ਕੇ ਲੜਾਈ ਆਪਣੀ ਲੜ ਰਹੀ ਹੈ, ਬਟ ਸਾਡੀ ਜੋ ਕੰਪਨੀ ਹੈ ਉਹ ਉਸ ਚੀਜ਼ ਨੂੰ ਮੰਨ ਨਹੀਂ ਰਹੀ ਹੈ। ਅਸੀਂ ਜਦ ਤੱਕ ਆਪਣੀ ਆਈਡੀਆਂ ਬੰਦ ਰੱਖਾਂਗੇ, ਜਦ ਤੱਕ ਸਾਡੇ ਹੱਕ ਲਈ ਸਾਨੂੰ ਹੱਕ ਦਿੱਤਾ ਨਹੀਂ ਜਾਏਗਾ, ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ, ਉਦੋਂ ਅਸੀਂ ਆਈਡੀ ਓਪਨ ਕਰਾਂਗੇ।
ਤੁਹਾਡਾ ਕੀ ਨਾਮ ਹੈ, ਤੁਸੀਂ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਮੇਰਾ ਨਾਮ ਮਨਪ੍ਰੀਤ ਹੈ, ਮੈਂ ਜ਼ੋਮੈਟੋ ਦੇ ਵਿੱਚ 2 ਸਾਲ ਤੋਂ ਕੰਮ ਕਰ ਰਹੀ ਹਾਂ, ਇਸ ਲਾਈਨ ਦੇ ਵਿੱਚ ਮੈਨੂੰ 4 ਸਾਲ ਹੋ ਗਏ ਨੇ।
ਤੁਸੀਂ ਥੋੜਾ ਫੈਮਿਲੀ ਦੇ ਬਾਰੇ ਦੱਸੋ ਆਪਣੇ ਕਿ ਤੁਹਾਡੀ ਫੈਮਿਲੀ ਕਿੱਦਾਂ ਇਸ ਸਾਰੇ ਪ੍ਰੋਫੈਸ਼ਨ ਤੇ ਡਿਪੈਂਡੈਂਟ ਹੈਗੀ ਤੇ ਕੀ ਫਰਕ ਪਿਆ, ਕਿੰਨੀ ਇਨਕਮ ਦਾ ਤੁਹਾਨੂੰ ਉਹ ਹੋਇਆ?
ਸਰ, ਫੈਮਿਲੀ ਦੀ ਗੱਲ ਕਰੀਏ ਤਾਂ ਸਾਡੀ ਫੈਮਿਲੀ ਦੇ ਵਿੱਚ ਅਸੀਂ ਦੋਨੋਂ ਹੀ ਇਕੱਲੀਆਂ ਕੰਮ ਕਰਨ ਵਾਲੀਆਂ, ਹਸਬੈਂਡ ਸਾਡੇ ਕੰਮ ਨਹੀਂ ਕਰਦੇ ਹੈ, ਠੀਕ ਹੈ। ਤੇ ਹੁਣ ਜਿਵੇਂ ਸਾਡੀ ਕਿਸ਼ਤਾਂ ਨੂੰ ਲੈ ਕੇ ਵੀ ਲੈ ਲਓ, ਕਿਰਾਇਆ ਸਾਡਾ ਕਿਰਾਏ ਤੇ ਹੀ ਹੈ, ਅਸੀਂ ਆਪਣੇ ਸਿਰ ਤੇ ਹੀ ਸਾਰਾ ਖਰਚਾ ਕਰ ਰਹੇ ਨੇ। ਹਾਂਜੀ।
ਬੱਚੇ ਫੈਮਿਲੀ ਦੇ ਵਿੱਚ ਕੌਣ ਕੌਣ ਮੈਂਬਰਸ ਨੇ, ਥੋੜਾ ਦੱਸੋ, ਇਨਕਮ ਦੇ ਬਾਰੇ ਦੱਸੋ ਸਾਨੂੰ ਕਿ ਕਿੱਦਾਂ ਤੁਹਾਡੀ ਇਨਕਮ ਤੇ ਕਿੱਦਾਂ ਫਰਕ ਪੈ ਰਿਹਾ ਇਸ ਚੀਜ਼ ਦਾ?
ਇਨਕਮ ਤੇ ਤਾਂ ਸਰ ਇੰਨਾ ਜ਼ਿਆਦਾ ਫਰਕ ਪੈ ਰਿਹਾ ਕਿ ਮੈਂ ਮਹੀਨੇ ਦੇ ਵਿੱਚ ਸਿਰਫ ਔਰ ਸਿਰਫ 6000 ਦੀ ਅਰਨਿੰਗ ਕੀਤੀ ਹੈ ਪਿਛਲੇ ਮਹੀਨੇ, ਜਿਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਇੱਕ ਛੋਟਾ ਜਿਹਾ ਬੱਚਾ ਵੀ ਹੈਗਾ, ਹਸਬੈਂਡ ਹੈ ਤੇ ਮੰਮੀ ਡੈਡੀ ਸਭ ਨੇ, ਠੀਕ ਹੈ, ਤੇ ਬਾਕੀ ਆਪਣਾ ਆਪਣਾ ਵੀ ਨਹੀਂ ਹੈਗਾ, ਹਾਊਸ ਰੈਂਟ ਤੇ ਹੈਗਾ ਮੇਰਾ। ਤੇ ਉਹੀ ਸੇਮ ਚੀਜ਼ ਇਹਨਾਂ ਦੀ ਹੈ ਕਿ ਇਹਨਾਂ ਦੇ ਵੀ ਦੋ ਬੜੇ ਬੱਚੇ ਨੇ, ਇੱਕ ਹਸਬੈਂਡ ਨੇ, ਸਾਰਾ ਖਰਚਾ ਇਹ ਖੁਦ ਚਲਾ ਰਹੇ ਨੇ, ਤਾਂ ਮਤਲਬ ਕਿ ਸਾਡੇ ਘਰ ਦੇ ਉੱਤੇ ਵੀ ਇਹਦਾ ਕਾਫੀ ਜ਼ਿਆਦਾ ਬੁਰਾ ਅਸਰ ਪੈ ਰਿਹਾ ਹੈ।
अब जैसे 17-18 हज़ार की अर्निंग हो रही थी मेरी, अब मैं बेली बैठी हूँ, घर के खर्चे नहीं चलेंगे, किश्तें भी देनी है, किसी चीज़ का भी नहीं है, तो वो सारा कुछ मेरे ऊपर ही डिपेंड है। तो अब वो नहीं चल रहा, अब ये मीट सब खड़े हैं तो हम इनके साथ खड़े हैं।
ਤੁਹਾਡੀ ਫੈਮਿਲੀ 'ਚ ਕਿੰਨੇ ਨੇ ਮੈਂਬਰਸ, ਕਿੰਨੇ ਨੇ, ਕਿੱਦਾਂ ਤੁਹਾਡੀ ਫੈਮਿਲੀ ਇਸ ਚੀਜ਼ ਤੇ ਡਿਪੈਂਡੈਂਟ ਹੈਗੀ?
मेरी फैमिली में मेरे हस्बैंड है, मेरे दो बेटे हैं, बाकी मैं हूँ, मैं ही खर्चा करती हूँ घर में। मेरे हस्बैंड जॉब नहीं करते हैं, तो मैं ही कर रही हूँ घर में जॉब, तो मेरे ऊपर ही डिपेंड है सब।
ਨਟਸ਼ੈਲ 'ਚ ਕਿੰਨਾ ਰਿਡਿਊਸ ਹੋਈ ਹੈ ਇਨਕਮ ਤੁਹਾਡੀ, ਜੇ ਆਪਾਂ ਗੱਲ ਕਰੀਏ ਜਿਹੜਾ ਕੰਪਨੀ ਨੇ ਰੇਟ ਘੱਟ ਕੀਤੇ ਨੇ?
बहुत ज़्यादा कम, नीचे 50% का हो गया।
ਇੱਕ ਗੱਲ ਦੱਸੋ ਸਾਨੂੰ, ਇਹ ਸਾਰਾ ਜਿਹੜਾ ਪ੍ਰੋਫੈਸ਼ਨ ਹੈਗਾ, ਇਹਨੂੰ ਆਪਾਂ ਜਨਰਲੀ ਕਹਿ ਦਿੰਦੇ ਹਾਂ ਡਿਲੀਵਰੀ ਬॉयਜ਼ ਕਹਿ ਦਿੰਦੇ ਹਾਂ, ਡਿਲੀਵਰੀ ਮੈਨ, ਡਿਲੀਵਰੀ ਬॉयਜ਼। ਤੁਸੀਂ ਲੇਡੀਜ਼ ਇਸ ਪ੍ਰੋਫੈਸ਼ਨ ਦੇ ਵਿੱਚੋਂ ਕਿੰਨੇ ਟਾਈਮ ਤੋਂ ਤੇ ਕਿੱਦਾਂ ਤੁਸੀਂ ਉਹ ਕਰ ਰਹੇ ਹੋ?
ਸਰ, ਦੇਖਿਆ ਜਾਏ ਤਾਂ ਜ਼ੋਮੈਟੋ ਦੇ ਵਿੱਚ ਅਸੀਂ ਫਸਟ ਹੀ ਹਾਂ ਦੋਨੋਂ ਜਾਣੇ ਕਿ ਜਿਨ੍ਹਾਂ ਨੇ ਪਹਿਲਾਂ ਜੁਆਇਨ ਕੀਤਾ ਕੁੜੀਆਂ ਦੇ ਵਿੱਚ। ਇਸ ਤੋਂ ਪਹਿਲਾਂ ਕੁੜੀਆਂ ਜ਼ੋਮੈਟੋ ਦੇ ਵਿੱਚ ਕੰਮ ਨਹੀਂ ਕਰ ਰਹੀਆਂ ਸੀਗੀਆਂ। ਬਹੁਤ ਅੱਛਾ ਕੰਮ ਚੱਲ ਰਿਹਾ ਸੀਗਾ, 30-30 ਹਜ਼ਾਰ, 25-25 ਹਜ਼ਾਰ ਅਰਨਿੰਗ ਮਹੀਨੇ ਦੀ ਹੋ ਰਹੀ ਸੀਗੀ, ਬਟ ਇੱਕਦਮ ਤੇ ਹੁਣ 25 ਤੋਂ 30 ਤੋਂ 6000 ਤੇ ਜਾਣਾ ਬਹੁਤ ਜ਼ਿਆਦਾ ਸਾਡੇ ਲਈ ਮਾਇਨੇ ਰੱਖਦਾ ਕਿ ਅਸੀਂ ਉਹ ਅਰਨਿੰਗ ਅਚੀਵ ਨਹੀਂ ਕਰ ਪਾ ਰਹੇ।
ਸਾਨੂੰ ਦੱਸੋ, ਪ੍ਰੋਫੈਸ਼ਨ ਤੁਸੀਂ ਕਿੱਦਾਂ ਚੂਜ਼ ਕੀਤਾ ਕਿ ਇਹ ਤੁਸੀਂ ਇਹ ਕੰਮ ਕਰਨਾ ਹੈ, ਜਿਹੜਾ ਖਾਸ ਤੌਰ ਤੇ ਮੰਨਿਆ ਜਾਂਦਾ ਹੈ ਕਿ ਇਹ ਮੇਲ ਜਿਹੜਾ ਹੈਗਾ ਮੇਲ ਦਾ ਕੰਮ ਹੈ ਖਾਸ ਕਰ, ਹੈ ਨਾ?
4 साल हो गए मुझे मार्केटिंग के काम में ही रही हूँ। क्यों, पहले हमने अमेजोन में किया है, उसके बाद स्विगी में आई हूँ। स्विगी में भी बहुत अच्छी अर्निंग हुई है हमारी, बहुत पैसा कमाया। अब हमने फिर चलो स्विगी का बंद हो गया था क्योंकि लॉकडाउन हो गया था, तो उसमें हमें नहीं हम बुलाया। उसके बाद हम जोमेटो में आया, ठीक है, जोमेटो में सही चल रहा था, पर इन्होंने फिर रेट कार्ड चेंज कर दिया, 375 रुपये का रेट कार्ड वो करा, तो उसमें भी हमें कोई फायदा नहीं हो रहा था कि पहला टारगेट 9 बजे हो रहा था, तो उसमें हमें कुछ नहीं बचता। उसके बाद भी हम करके जाते हैं, 10:30 बजे तक हमें काम करना पड़ता है, तो उसमें भी हमें कोई फायदा नहीं है। क्यों, वो पहला ही टारगेट का इंसेंटिव देते हैं 80 रुपये।
ਤੁਹਾਡੇ ਇਲਾਵਾ ਹੋਰ ਵੀ ਹੈਗੇ ਲੜਕੀਆਂ ਜਿਹੜੇ ਲੇਡੀਜ਼ ਇੱਥੇ ਡਿਲੀਵਰੀ ਕੰਮ ਕਰਦੇ ਨੇ?
ਸਰ, ਕੰਮ ਤਾਂ ਕਰ ਰਹੀ ਹੈ, ਲੇਕਿਨ ਹਜੇ ਆ ਨਹੀਂ ਪਾਈਆਂ ਕਿਸੇ ਰੀਜਨ ਤੋਂ, ਕੋਈ ਘਰ ਗਈ ਹੋਈ ਹੈ, ਕੋਈ ਬਿਮਾਰ ਹੈ, ਤੇ ਮਤਲਬ ਕਿ ਟੋਟਲ ਲਗਾ ਕੇ ਅਸੀਂ ਹਜੇ ਜ਼ੋਮੈਟੋ ਦੇ ਵਿੱਚ ਪੰਜ ਹੀ ਕੁੜੀਆਂ ਵਰਕ ਕਰ ਰਹੀਆਂ ਨੇ। ਤੇ ਸਾਨੂੰ ਤਾਂ ਪ੍ਰੋਬਲਮ ਆ ਹੀ ਰਹੀ ਹੈ ਰੇਟ ਕਾਰਡ ਨੂੰ ਨਾਲ ਲੈ ਕੇ, ਕਿ ਤੁਸੀਂ ਇਹ ਦੇਖੋ ਕਿ ਇਹ ਸਾਡੀ ਟੀਮ ਜਿੰਨੀ ਵੀ ਖੜੀ ਹੈ, ਬਹੁਤ ਪੁਰਾਣੀ ਟੀਮ ਹੈ, ਸਾਡੇ ਨਾਲੋਂ ਬਹੁਤ ਪੁਰਾਣੀ ਹੈ। ਕਿਸੇ ਨੂੰ 4 ਸਾਲ ਹੋ ਗਏ, ਕਿਸੇ ਨੂੰ 3 ਸਾਲ ਹੋ ਗਏ। ਅੱਜ ਇਨ 3-4 ਸਾਲਾਂ ਦੇ ਵਿੱਚ ਇਹਨਾਂ ਨੂੰ ਪਹਿਲੀ ਵਾਰ ਇੰਨੀ ਦਿੱਕਤ ਚੱਕਣੀ ਪੈ ਰਹੀ ਹੈ।
ਜੀ, ਤੁਸੀਂ ਸੁਣ ਰਹੇ ਸੀਗੇ, ਆਮ ਤੌਰ ਤੇ ਜਿਹੜਾ ਮੇਲ ਉਸ ਨੂੰ ਮੰਨਿਆ ਜਾਂਦਾ ਹੈ, ਮੇਲ ਬੈਸਨ ਇਹਨੂੰ ਮੰਨਿਆ ਜਾਂਦਾ ਹੈ, ਡਿਲੀਵਰੀ ਬॉयਜ਼ ਦਾ ਕੰਮ ਜਿਹੜਾ ਹੈ।
ਕੱਲ ਦੇ ਪ੍ਰੋਟੈਸਟ ਤੋਂ ਬਾਅਦ ਇਹ ਹੋਇਆ ਜੀ, ਇੱਕ ਨਵਾਂ ਜੋ ਹੋਇਆ ਉਹ ਇਹ ਹੋਇਆ ਵੀ ਸਾਨੂੰ ਇਹ ਕਹਿ ਦਿੱਤਾ ਗਿਆ ਵੀ ਤੁਹਾਡੇ ਨੌਕਰੀ ਤੋਂ ਹੀ ਕੱਢ ਦਾਂਗੇ। ਸ਼ਾਮ ਨੂੰ ਮੈਸੇਜ ਆਉਣ ਲੱਗ ਪਏ ਸੀ ਵੀ ਜਿਹਨੇ ਰਾਤ ਨੂੰ ਕੰਮ ਨਾ ਕੀਤਾ ਉਹਨੂੰ ਅਸੀਂ ਟਰਮੀਨੇਟ ਕਰ ਦਾਂਗੇ, ਤੇ ਕਈਆਂ ਨੂੰ ਫੋਨ ਵੀ ਆਏ ਆ। ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ, ਸਾਰੇ ਮੈਸੇਜ ਹੈਗੇ, ਅਸੀਂ ਤੁਹਾਨੂੰ ਮੀਡੀਆ ਨੂੰ ਉਹ ਵੀ ਦਿਖਾ ਸਕਦੇ ਹਾਂ ਵੀ ਜੋ ਇਹਨਾਂ ਨੇ ਕਿਹਾ। ਹੋਰ ਕੋਈ ਨਹੀਂ ਇਸ ਤੋਂ ਬਿਨਾਂ ਗੱਲ। ਇੱਕ ਅੱਜ ਛੋਟਾ ਜਿਹਾ ਪ੍ਰਪੋਜ਼ਲ ਭੇਜਿਆ ਸੀਗਾ ਵੀ ਉਹ ਵੀ ਇੱਕ ਬਿਲਕੁਲ ਲੋਲੀਪੌਪ ਜਿਹਨੂੰ ਕਹੋ ਵੀ ਆਪਾਂ ਬੱਚੇ ਨੂੰ ਕਹਿ ਦਈਏ ਵੀ 2 ਮਿੰਟ ਆ ਲੈ ਲਾ ਤੇ ਖੇਡ ਲੈ, ਬਸ ਉਹ ਚੁੱਪ ਕਰਾਉਣ ਲਈ ਆ ਵੀ ਇਹ ਸਟ੍ਰਾਈਕ ਖਤਮ ਹੋ ਜੇ, ਕਿਉਂਕਿ ਅੱਜ ਤੱਕ ਕਦੇ ਸਟ੍ਰਾਈਕ ਹੋਈ ਨਹੀਂ ਸੀ, ਇੰਨਾ ਵੱਡਾ ਇਕੱਠ ਨਹੀਂ ਸੀ ਹੋਇਆਗਾ। 5 ਬੰਦੇ ਜੁੜਦੇ ਸੀ, ਪਹਿਲਾਂ ਹੀ ਤੋੜ ਦਿੰਦੇ ਸੀ। ਐਤਕੀ ਇਹਨਾਂ ਨੇ ਉਹ ਰੱਖਿਆ ਵੀ ਕਿਸੇ ਤਰੀਕੇ ਸਟ੍ਰਾਈਕ ਖਤਮ ਕਰ ਦਿਓ, ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਇਕੱਠੇ ਹੋਣ ਨਹੀਂ ਦੇਣਾਗਾ। ਪਰ ਮੁੰਡਿਆਂ ਨੇ ਬੜਾ ਏਕਾ ਦਿਖਾਇਆ, ਫਿਰ ਉਸ ਧਮਕੀਆਂ ਤੋਂ ਵੀ ਨਹੀਂ ਡਰੇ, ਬਹੁਤ ਧਮਕੀਆਂ ਇਹਨਾਂ ਨੇ ਦਿੱਤੀਆਂ ਵੀ ਹੈ, ਫਿਰ ਉੱਥੇ ਦੇ ਉੱਥੇ ਹੀ ਖੜੇ ਆ ਸਾਰੇ ਜੀ।
ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਕਿ ਤੁਹਾਡੀ ਸਟ੍ਰਾਈਕ ਕਦੋਂ ਤੇ ਕਦੋਂ ਤੱਕ ਹੈ ਤੇ ਰੇਟ ਦਾ ਕੀ ਹੈਗਾ ਸਾਰਾ ਉਹ?
ਸਰ, ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਸਾਡੀ ਸਟ੍ਰਾਈਕ ਹੈ ਉਦੋਂ ਤੱਕ। ਸਾਡਾ ਰੇਟ ਕਾਰਡ ਅਸੀਂ ਇਹਨਾਂ ਨੂੰ ਕਹਿ ਚੁੱਕੇ ਹਾਂ, ਸਾਰਾ ਕੁਝ ਦੱਸ ਚੁੱਕੇ ਹਾਂ ਵੀ ਇਹ ਸਾਨੂੰ ਪੁਰਾਣਾ ਰੇਟ ਕਾਰਡ ਇਹਨਾਂ ਨੂੰ ਸਭ ਕੁਝ ਪਤਾ ਵੀ 10 ਰੁਪਏ ਕਿਲੋਮੀਟਰ ਦੇ ਤੇ ਮਲਟੀ ਆਰਡਰ ਦੇ ਜੋ ਸੀ 25 ਰੁਪਏ ਇੱਕ ਆਰਡਰ ਦਾ ਸੀਗਾ, ਦੂਸਰਾ ਆਰਡਰ 45 ਰੁਪਏ ਹੋ ਜਾਂਦਾ ਸੀਗਾ ਉਹ। ਤੇ ਕੁਛ ਇੱਕ ਦੋ ਚਾਰ ਮੰਗਾਂ ਹੋਰ ਸੀਗੀਆਂ ਸਾਡੀਆਂ, ਇਨਸੈਂਟਿਵ FND ਸੀਗੀਆਂ, ਤੇ ਉਹ ਸਾਰਾ ਸਾਡਾ ਪੁਰਾਣਾ ਲਾਗੂ ਕੀਤਾ ਜਾਵੇ। ਜਦੋਂ ਤੱਕ ਨਹੀਂ ਇਦਾਂ ਹੀ ਚੱਲੂਗਾ। ਉਲਟਾ ਇੱਕ ਹੋਰ ਧਮਕੀ ਦੇ ਰਿਹਾ ਵੀ ਸਾਡੇ ਕੋਲੇ 150 ਬੰਦਾ ਹੋਰ ਬੈਠਾ ਹੈਗਾ, ਅਸੀਂ ਉਹਨੂੰ ਲਾ ਦਾਂਗੇ, ਉਹ ਬੈਠਾ ਹੈਗਾ ਤੇ ਵੀ ਤੁਹਾਨੂੰ ਨਹੀਂ ਤੁਸੀਂ ਕਰਨਾ ਤਾਂ ਅਸੀਂ ਉਹਨਾਂ ਨੂੰ ਭੇਜ ਦਾਂਗੇ। ਗਲਤ ਲੈਂਗੁਏਜ, ਗਲਤ ਇੱਥੇ ਆ ਕੇ ਸਾਨੂੰ ਧਮਕਾਉਣਾ। ਉਸ ਤੋਂ ਬਾਅਦ ਇਹ ਨਵਾਂ ਹੋਇਆ ਕੱਲ੍ਹ ਤੋਂ ਬਾਅਦ, ਤੇ ਇੱਕ ਕੁਛ ਬੰਦਿਆਂ ਦੀਆਂ ਆਈਡੀਆਂ ਬੰਦ ਕਰਤੀਆਂ ਵੀ ਅੱਜ ਵੀ ਕੀਤੀਆਂ ਗਈਆਂ ਦੀਆਂ। ਉਲਟਾ ਧਮਕੀਆਂ ਆ ਰਹੀਆਂ, ਕੋਈ ਰਿਸਪੌਂਸ ਨਹੀਂ ਆ ਰਿਹਾ ਹੈਗਾ, ਕੋਈ ਸਾਡੇ ਨਾਲ ਪਿਆਰ ਨਾਲ ਗੱਲ ਨਹੀਂ ਕਰ ਰਿਹਾ, ਕੋਈ ਕੁਛ ਨਹੀਂ ਹੈ। ਬਸ ਉਹ ਆਫਿਸ ਤੋਂ ਬੈਠੇ ਇੱਕ ਮੈਸੇਜ ਟਾਈਪ ਹੋ ਜਾਂਦਾ ਹੈ ਵੀ ਆਹ ਨਵਾਂ ਫਰਮਾਨ ਜਾਰੀ ਹੋ ਗਿਆ ਜੀ।
ਤੁਹਾਡੇ ਇਹ ਜਿਹੜੇ EMPLOYEES ਨੇ ਇੱਥੇ, ਇਹ ਕਿਹੜੇ ਟਰਾਈ ਸਿਟੀ ਦੇ ਨੇ? ਚੰਡੀਗੜ੍ਹ, ਮੋਹਾਲੀ, ਪੰਚਕੂਲਾ?
Mohali, Panchkula, Chandigarh, Kharar, Zirakpur, total tri city ਬੰਦ ਹੈ ਜੀ, ਸਾਰੇ ਬੰਦ ਹੈ ਜੀ।
ਜੀ, ਤੁਸੀਂ ਦੇਖ ਰਹੇ ਹੋ ਕਿ ਲੋਕਡਾਊਨ ਦਾ ਜਿਹੜਾ ਇਫੈਕਟ ਹੈਗਾ ਉਹ ਹੁਣ ਤੱਕ ਦੇਖਣ ਨੂੰ ਆ ਰਿਹਾ ਹੈ। ਜ਼ੋਮੈਟੋ ਦੇ ਕਰਮਚਾਰੀ ਜਿਹੜੇ ਨੇ ਉਹ ਸਟ੍ਰਾਈਕ ਕਰ ਰਹੇ ਨੇ ਟਰਾਈ ਸਿਟੀ ਦੇ ਵਿੱਚ, ਚੰਡੀਗੜ੍ਹ, ਪੰਚਕੂਲਾ, ਮੋਹਾਲੀ ਦੇ ਵਿੱਚ, ਜਿਹੜਾ ਕਹਿ ਰਹੇ ਨੇ, ਐਲੀਗੇਸ਼ਨਸ ਲਗਾ ਰਹੇ ਨੇ ਕਿ ਜੇ ਜਿਹੜਾ ਰੇਟ ਕੱਟ ਜਿਹੜਾ ਹੈਗਾ ਕੰਪਨੀ ਵੱਲੋਂ ਲਗਾਇਆ ਗਿਆ ਹੈ, ਉਹ ਇਹਨਾਂ ਦੀ ਫੈਮਿਲੀਜ਼ ਨੂੰ ਜਿਹੜਾ ਹੈ ਉਸ ਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਹੈ ਉਹ ਅਫੈਕਟ ਕਰ ਰਿਹਾ ਹੈ।
ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਉਸ ਪਾਰ ਦੱਸਾਂਗੇ ਕਿ ਜ਼ੋਮੈਟੋ ਦੇ ਕਰਮਚਾਰੀਆਂ ਦਾ ਇਹ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੇਗਾ। ਜ਼ੋਮੈਟੋ ਦੇ ਡਿਲੀਵਰੀ ਬॉयਜ਼ ਦਾ ਕਹਿਣਾ ਹੈ ਕਿ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਨਿਤ ਦਿਨ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਉਹਨਾਂ ਤੇ ਆਰਥਿਕ ਬੋਝ ਵੀ ਵਧਦਾ ਜਾ ਰਿਹਾ ਹੈ। ਇਸ ਲਈ ਜਦੋਂ ਤੱਕ ਜ਼ੋਮੈਟੋ ਉਹਨਾਂ ਦੀ ਕਮਿਸ਼ਨ ਨਹੀਂ ਵਧਾਉਂਦਾ, ਉਹਨਾਂ ਦਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ।
पहले जो इससे पहले सिस्टम था लॉकडाउन से पहले, ठीक है, 25 रुपये ऑर्डर था, 4 किलोमीटर तक जाने का। उसके बाद पर किलोमीटर जैसे बढ़ते बढ़ते जाएंगे, 10 किलोमीटर जाएंगे, 10-10 रुपये बढ़ते जाते थे, ठीक है। और अब मिल रहा है 20 रुपये ऑर्डर, ठीक है।
ਮਤਲਬ 4 ਕਿਲੋਮੀਟਰ ਦੇ ਪੈਰੀਫਰੀ ਜਾਣਾ ਹੋਵੇ ਤੁਸੀਂ ਤਾਂ ਤੁਹਾਨੂੰ ਮਿਲਣਾ ਸੀਗਾ 25 ਰੁਪਏ। ਠੀਕ ਹੈ। ਤੇ ਹੁਣ ਕਿੰਨਾ ਮਿਲ ਰਿਹਾ?
है, ठीक है। अब 5 रुपये पर किलोमीटर है, ठीक है। अब हम 4 किलोमीटर तक जाएंगे, 20 रुपये मिलेगा।
5 ਕਿਲੋਮੀਟਰ ਤੱਕ ਵੀ ਹੈ।
उसके बाद 20 हो गया और उसके बाद 5 किलोमीटर जाएंगे तो उसके
ਉਹ 25 ਤੋਂ ਘਟ ਕੇ 20 ਹੋ ਗਿਆ।
जो 10 किलोमीटर था वो 5 रह गया।
25, फिर 25, अब हाफ रेट हो
ਮਤਲਬ ਤੁਸੀਂ ਸਿੰਪਲ ਗੱਲ ਇਹ ਹੈ ਕਿ 4 ਕਿਲੋਮੀਟਰ ਦੀ ਪੈਰੀਫਰੀ 'ਚ ਤੁਸੀਂ ਜਾਣੇ ਨਹੀਂ ਦੇ ਰਹੇ। ਤੁਹਾਨੂੰ ਮਿਲਦਾ ਸੀ ਪਹਿਲੇ 25 ਰੁਪਏ, ਹੁਣ ਮਿਲ ਰਿਹਾ ਤੁਹਾਨੂੰ 20 ਰੁਪਏ, ਠੀਕ ਹੈ। ਤੇ 4 ਕਿਲੋਮੀਟਰ ਤੋਂ ਬਾਅਦ ਤੁਸੀਂ ਜਾਣਾ ਹੈ ਤੇ ਉਹ 10 ਰੁਪਏ ਪਰ ਕਿਲੋਮੀਟਰ ਮਿਲਦਾ ਸੀਗਾ ਤੇ ਉਹ ਹੁਣ 5 ਰੁਪਏ ਮਿਲ ਰਿਹਾ।
5 ਰੁਪਏ ਹੋ ਚੁੱਕੇ। ਮੰਨ ਲਓ ਸਾਨੂੰ ਮਲਟੀ ਆਰਡਰ ਲੱਗਿਆ, ਦੋ ਆਰਡਰ ਲੱਗਿਆ, ਤਾਂ ਉਸਦੇ 20 ਰੁਪਏ ਹੀ ਮਿਲਣਗੇ ਸਾਨੂੰ, ਠੀਕ ਹੈ।
ਪਹਿਲਾਂ 40 ਮਿਲਦੇ ਸੀ।
ਪਹਿਲਾਂ ਮਿਲਦੇ ਸੀਗੇ ਇੱਕ ਆਰਡਰ ਦੇ 25 ਔਰ ਦੂਸਰੇ ਆਰਡਰ ਦੇ 20 ਰੁਪਏ, ਮਤਲਬ ਕਿ 45 ਰੁਪਏ ਮਿਲਦੇ ਟੋਟਲ। ਇਸ ਟਾਈਮ ਸਾਨੂੰ 20 ਰੁਪਏ ਹੀ ਮਿਲ ਰਹੇ ਆ।
ਜੇ ਮਲਟੀਪਲ ਆਰਡਰ ਆ ਗਏ ਤੁਹਾਨੂੰ, ਮੰਨ ਲਓ 4 ਕਿਲੋਮੀਟਰ ਦੀ ਪੈਰੀਫਰੀ ਚ, ਪਹਿਲੇ ਤੁਹਾਨੂੰ ਉਹਦਾ ਮੰਨ ਲਓ 25 ਮਿਲਦਾ ਸੀਗਾ ਤੇ 20 ਵੀ ਨਾਲ ਮਿਲਣਾ ਹੈ, ਤੇ ਉਹ ਹੁਣ ਤੁਹਾਨੂੰ 21 ਮਿਲਣਾ ਹੈ।
तो ਸਾਨੂੰ ਹੁਣ 20 ਰੁਪਏ ਹੀ ਮਿਲਣੇ ਆ।
ਉਹਦੇ ਤਿੰਨ ਵੀ ਹੋ ਜਾਂਦੇ ਕਈ ਵਾਰੀ।
कई बार एक ऑर्डर, मतलब कि तीन ऑर्डर भी आ जाते हैं एक जगह से। पहले हम था कि मल्टी ऑर्डर लगा, एक ही रेस्टोरेंट से लगेगा। मान लो जहां से 34 से लगा, 34 से उठाएंगे। अब क्या मल्टी ऑर्डर है, एक 34 से उठाना है और एक 35 से, ठीक है, देना 36 सेक्टर में है, दोनों के ही 20 रुपए मिलेंगे हमें, ठीक है। उससे पेट्रोल भी हमारा ज़्यादा लगता है, टाइम भी वेस्ट होता है, ठीक है। इसलिए प्रॉब्लम बहुत आ रही है और बाइक टाइम वेस्ट होता है बिल्कुल हमारा।
और घंटे बहुत लग रहे हैं।
हम डेली 12, 13, 13, 14 14 घंटे घंटे काम करते हैं। कई बार तो राइडर आते हैं, सुबह 12 बजे आया दोपहर को, ठीक है, रात को 4 बजे जाता है, ठीक है। और पेट्रोल भी लगता है उसका, 300-400 का पेट्रोल लगा के जाता है। इनकम कितनी होती है? सिर्फ 800 या 700 रुपये।
ਅੱਜ ਜਿਹੜੇ ਇਕੱਠੇ ਹੋਏ ਨੇ ਤੁਸੀਂ ਇੱਥੇ ਜ਼ੋਮੈਟੋ ਡਿਲੀਵਰੀ ਬॉयਜ਼, ਇਹ ਕਿੱਥੇ ਕਿੱਥੇ ਦੇ ਇਕੱਠੇ ਹੋਏ ਨੇ ਸਾਰੇ?
ਇਹ ਸਾਰੀ ਲੋਕੇਸ਼ਨ ਦੀ 70 ਸੈਕਟਰ, ਪੂਰੀ ਟਰਾਈ ਸਿਟੀ ਮੋਹਾਲੀ, ਠੀਕ ਹੈ। ਇਸ ਤੋਂ ਬਾਅਦ ਪੰਚਕੂਲੇ ਵੀ ਜਾ ਰਹੇ ਹਾਂ ਅਸੀਂ, ਉੱਥੇ ਵੀ ਰਾਈਡਰ ਇਕੱਠੇ ਹੋਣਗੇ ਸਾਡੇ ਨਾਲ, ਉਹ ਵੀ ਜੋੜਨਗੇ।
ਇਹ ਪੂਰੀ
ਪੂਰੀ ਟਰਾਈ ਸਿਟੀ ਆ ਰਹੀ ਸਾਡੇ ਨਾਲ।
ਤੁਹਾਡੀ ਹੁਣ ਸਟ੍ਰਾਈਕ ਵਗੈਰਾ ਚੱਲੀ ਹੈ, ਕੀ ਹੈ, ਥੋੜਾ ਜਿਹਾ ਦੱਸੋ ਸਾਨੂੰ।
ਚੱਲ ਰਹੀ ਹੈ ਸਾਡੀ।
ਸਟ੍ਰਾਈਕ ਹੈ ਜੀ, ਇਹ ਸਾਡੀ ਸਟ੍ਰਾਈਕ ਚੱਲ ਰਹੀ ਹੈ ਹੁਣ। ਇਹ ਸਟ੍ਰਾਈਕ ਜਦ ਤੱਕ ਚੱਲੇਗੀ ਜਦ ਤੱਕ ਸਾਡਾ ਪੁਰਾਣਾ ਰੇਟ ਕਾਰਡ ਬਹਾਲ ਨਹੀਂ।
ਕਦੋਂ ਸ਼ੁਰੂ ਹੋਈ ਸਟ੍ਰਾਈਕ, ਕਦੋਂ ਤੱਕ ਚੱਲਣੀ ਹੈ?
ਪਰਸੋਂ शुरू हुई थी। ये स्ट्राइक जब तक चलेगी जब तक ਸਾਡਾ ਪੁਰਾਣਾ ਰੇਟ ਕਾਰਡ ਇਹ ਬਹਾਲ ਨਹੀਂ ਕਰ ਦਿੰਦੇ, क्योंकि पहले हर राइडर 1500, 1400, 1600, 2000 तक कमाता था, जो कि आज की घट के 500, 400 रुपए पे आ गया है, तो किसी को कोई बचत नहीं हो रही है। इसलिए ये स्ट्राइक जब तक चलेगी जब तक हमारा पुराना रेट कार्ड बहाल नहीं कर देते ये।
ਕੋਈ ਕੰਪਨੀ ਦੇ ਕੋਈ ਰਿਪਰੈਜ਼ੈਂਟੇਟਿਵ ਨਾਲ ਤੁਹਾਡੀ ਗੱਲਬਾਤ ਹੋਈ ਹੈ?
अभी थोड़ी देर पहले कंपनी के रिप्रेजेंटेटिव आए थे हमसे बात करने के लिए। वो बोल के गए कि हमें हफ्ते का टाइम दो। हमने उन्हें टाइम दे दिया, ठीक है, आप टाइम लो, हमारी मांगों पे विचार करो, बट हम आइडिया लॉगिन नहीं करेंगे जब तक हमारी मांगे पूरी नहीं हो जाती और जब तक हमारी आईडीओ के अंदर हमारे रेट कार्ड चेंज नहीं हो जाते, तब तक जोमेटो हड़ताल पे है। और इसके एवज में 21 तारीख को 25 सेक्टर रैली ग्राउंड में महा रैली बुलाई गई है जोमेटो की तरफ से, जिसमें सबको आने का न्योता दिया जाता है और भारी से भारी संख्या में पहुंचकर वहां पे अपना योगदान दें।
ਕਿੰਨੇ ਡਿਲੀਵਰੀ ਬॉयਜ਼, ਡਿਲੀਵਰੀ ਮੈਨ ਹੈ ਤੁਸੀਂ ਟਰਾਈ ਸਿਟੀ ਦੇ ਵਿੱਚ? ਆਲਮੋਸਟ ਰਫ ਆਈਡੀਆ ਹੋਏ ਜੀ।
ऑलमोस्ट ऐसा लगा लो कि सर 2000 2500 के करीब लगभग हम सारे हैं जोमेटो के।
ਆਪਣੇ ਫੈਮਲੀਆਂ ਦਾ ਦੱਸੋ ਸਾਨੂੰ ਕਿ ਤੁਹਾਡੀਆਂ ਫੈਮਲੀਆਂ ਤੁਹਾਡੀ ਇਨਕਮ ਤੇ ਡਿਪੈਂਡੈਂਟ ਨੇ, ਇਸ ਇਨਕਮ ਤੇ?
बिल्कुल सर, डिपेंडेंट है, फैमिलियां सारी इनकम पे डिपेंडेंट है। अगर हम मान लो 1500 रुपये रोज के कमाते, 4500, 45,000 रुपये बन गया महीने का, उसमें से 10,000 का पेट्रोल भी निकाल दो, 35,000 रुपये बन रहा था। आज की डेट में आपको 500 रुपये कमा रहे हो, उसमें से 200 का तेल निकाल दो, 9,000 रुपये में कहाँ से फैमिली चल जाएगी? जिसमें सबके किराए के रेंट है, लोन की किस्तें हैं, ईएमआई हैं, बाइक की, फोन की।
ਫੋਨ ਗਵਾਚ ਜਾਂਦਾ।
ਤੁਸੀਂ ਕਿੱਥੇ ਕਿੱਥੇ ਦੇ ਰਹਿਣ ਵਾਲੇ ਹੋ? ਸਾਰੇ ਬਾਹਰ ਤੋਂ ਆਏ ਹੋ ਸਾਰੇ ਕੰਮ?
यहाँ तकरीबन सर पंजाब के, हरियाणा के, हिमाचल के, ट्राई सिटी के, लोकल आसपास के गांव मोहल्लों के, सब सब जगह के जोमेटो राइडर्स यहाँ पे इकट्ठा हैं और पूरा ट्राई सिटी में हमने हड़ताल कर रखी है और पूरी ट्राई सिटी हड़ताल पर है इस टाइम जोमेटो राइडर्स।
ਸਰ, ਇੱਕ ਗੱਲ ਸਭ ਤੋਂ ਵੱਡੀ ਹੋਰ ਹੈ, ਕਿਸੇ ਬੰਦੇ ਨਾਲ ਰਾਤ ਨੂੰ ਕੋਈ ਵੀ 10 ਵਜੇ ਤੋਂ ਬਾਅਦ ਕੋਈ ਵੀ ਹੋ ਜਾਂਦਾ, ਕੋਈ ਮਗਰ ਸਾਡੇ ਨਹੀਂ ਆਉਂਦਾ ਬਿਲਕੁਲ। ਅਸੀਂ ਆਪਸ 'ਚ ਇੱਕ ਦੂਜੇ ਦੀ ਸਹਾਇਤਾ ਕਰਨ ਲਈ ਆ ਜਾਈਏ ਤਾਂ ਆ ਜਾਈਏ, ਨਹੀਂ ਤਾਂ ਕੋਈ ਸਾਡੇ ਲਈ ਕੋਈ ਨਹੀਂ। ਸਭ ਫੋਨ ਸਵਿਚ ਆਫ ਹੁੰਦੇ, ਕੋਈ ਰਾਈਡਰ ਹੀ ਕੋਈ ਇਕੱਠੇ ਹੋ ਜਾਈਏ ਤਾਂ ਹੋ ਜਾਈਏ, ਨਹੀਂ ਤਾਂ ਕੋਈ ਸਾਡੇ ਮਗਰ ਨਹੀਂ। ਅਸੀਂ ਰਾਤ ਨੂੰ 11, 11:30 ਵਜੇ ਨਿਊ ਚੰਡੀਗੜ੍ਹ, ਤੁਹਾਨੂੰ ਵੀ ਪਤਾ ਹੈ ਕਿੰਨਾ, ਕਿਸ਼ਨਗੜ੍ਹ ਹੋ ਗਿਆ, ਉਹ ਨਏ ਗਾਂਵ ਤੋਂ ਪਿੱਛੇ ਪਹਾੜੀ ਏਰੀਆ ਜੀ, ਉੱਥੇ ਵੀ ਅਸੀਂ ਰਾਤ ਨੂੰ 11, 11 ਵਜੇ ਜਾ ਰਹੇ ਹਾਂ। ਅਸੀਂ ਬੜੀ ਵਾਰੀ ਇਹ ਵੀ ਮੰਗ ਕੀਤੀ ਵੀ ਰਾਤ ਨੂੰ ਤੁਸੀਂ 10 ਵਜੇ ਤੋਂ ਬਾਅਦ ਇਹ ਚੰਡੀਗੜ੍ਹ ਜਾਂ ਵੀ ਸੇਫ ਏਰੀਆ ਰੱਖ ਦਿਓ, ਬਾਕੀ ਬੰਦ ਕਰ ਦਿਓ, ਪਰ ਹਜੇ ਤੱਕ ਉਹ ਵੀ ਨਹੀਂ ਬੰਦ ਹੋ ਰਿਹਾ ਜੀ। ਫਿਰ ਉਹ ਕੈਸ਼ ਔਨ ਡਿਲੀਵਰੀ ਹੁੰਦਾ ਕਈ ਵਾਰੀ ਆਰਡਰ, ਉੱਥੇ ਆ ਕੇ ਬੰਦਿਆਂ ਨਾਲ, ਕਈਆਂ ਬੰਦਿਆਂ ਨਾਲ ਧੱਕਾ ਮੁੱਕੀ ਵੀ ਹੋ ਚੁੱਕੀ ਹੈ ਜੀ, ਕਈਆਂ ਦੇ ਫੋਨ ਵੀ ਖੋ ਚੁੱਕੇ ਆ ਪਰ ਕੋਈ ਉਹਦਾ ਸਾਨੂੰ ਕੁਝ ਨਹੀਂ ਮਿਲਿਆ ਅਜੇ ਤੱਕ। ਬੜੀ ਦੇਰ ਦੀਆਂ ਪਰੇਸ਼ਾਨੀਆਂ।
ਹੋਰ ਵੀ ਨੇ ਇੱਥੇ ਇਕੱਠੇ ਹੋਏ ਨੇ ਜਿਹੜੇ ਡਿਲੀਵਰੀ ਬॉयਜ਼, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਹੁਣ ਕੀ ਪਰੇਸ਼ਾਨੀ ਆ ਰਹੀ ਹੈ।
ਦੇਖੋ ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ ਸਭ ਤੋਂ ਵੱਡਾ ਇਸ਼ੂ ਆਇਆ ਨਾ ਜੀ, ਉਹ ਜ਼ੋਮੈਟੋ ਦੇ ਵਿੱਚ ਰਾਈਡਰਾਂ ਨੂੰ ਇੱਕ ਇਸ਼ੂ ਸਭ ਤੋਂ ਵੱਡਾ ਇਹ ਆਇਆ। ਪਹਿਲਾਂ ਮੁੰਡੇ ਸੀਗੇ, ਕੰਮ ਕਰਦੇ ਸੀਗੇ, ਸਵੇਰੇ 8 ਵਜੇ ਵੀ ਲੌਗਇਨ ਕਰਦੇ ਸੀ, ਰਾਤ ਦੇ 12 ਵਜੇ ਤੱਕ ਕੰਮ ਕਰਦੇ ਸੀ। ਉਹਦੀ ਵਜ੍ਹਾ ਇਹ ਸੀ ਵੀ ਅਰਨਿੰਗ ਸੋਰਸ ਸੀਗਾ। ਹੁਣ ਕੀ ਹੋ ਗਿਆ ਜੀ, ਸਵੇਰੇ 8 ਵਜੇ ਮੁੰਡੇ ਆ ਕੇ 12 ਘੰਟੇ ਕੰਮ ਕਰਨ ਤੋਂ ਬਾਅਦ ਵੀ ਜੀ 500 ਰੁਪਏ ਮਸਾਂ ਹੀ ਬਣਦਾ ਜੀ। ਉਹਦੀ ਵਜ੍ਹਾ ਕੀ ਹੈਗੀ ਜੀ? ਕੰਪਨੀ ਕੀ ਕਰਦੀ ਹੈ, ਰਾਈਡਰ ਨੂੰ ਲਾਂਦੀ ਹੈ 23 ਰੁਪਏ 'ਚ ਦੋ ਆਰਡਰ ਲਾਂਦੀ ਹੈ। ਇੱਕ ਮੰਨ ਲਓ ਜੀ ਆਪਾਂ 34 ਚੋਂ ਪਿਕ ਕਰਨਾ, ਇੱਕ 34 ਅਗਲੇ ਦੂਜੇ ਸੈਕਟਰ ਤੋਂ ਪਿਕ ਕਰਨਾ, 35 ਤੋਂ ਪਿਕ ਕਰਨਾ। ਹੁਣ 23 ਰੁਪਏ 'ਚ ਜੇ ਬੰਦੇ ਨੇ ਇੱਕ ਆਰਡਰ ਦਿੱਤਾ ਜੀ 8 ਸੈਕਟਰ, ਇੱਕ ਦੇਣਾ 26 ਸੈਕਟਰ, ਉਹਦੇ ਕੰਪਨੀ ਦਿੰਦੀ ਸਾਨੂੰ 25 26 ਰੁਪਏ। ਉਸ 'ਚ ਤੇਲ ਦਾ ਜਿਹੜਾ ਰੇਟ ਹੈਗਾ 86 ਰੁਪਏ ਲੀਟਰ ਅੱਜ ਦੀ ਡੇਟ 'ਚ ਹੈਗਾ ਜੀ। ਠੀਕ ਹੈ ਜੀ। ਬੰਦਾ ਜੇਕਰ ਪਹਿਲਾਂ 8 ਸੈਕਟਰ ਪਹਿਲਾਂ ਇੱਕ ਰੈਸਟੋਰੈਂਟ ਤੋਂ ਚੱਕੂਗਾ, ਉੱਥੇ ਟਾਈਮ ਵੇਸਟ ਹੈਗਾ ਜੀ। ਉੱਥੋਂ ਪਿਕ ਕਰਕੇ ਦੂਜੇ ਰੈਸਟੋਰੈਂਟ ਜਾਂਦਾ ਜੀ, ਉੱਥੇ ਜਾ ਕੇ ਫਿਰ ਬੰਦਾ ਆਰਡਰ ਪਿਕਅਪ ਕਰਦਾ ਜੀ, ਉੱਥੇ ਟਾਈਮ ਵੇਸਟ ਹੈਗਾ। ਫਿਰ ਉਹਦੇ ਬਾਅਦ ਕੰਪਨੀ ਜਿਹੜਾ ਹੈਗੀ ਹੈ, ਆਪਾਂ ਜਾਵਾਂਗੇ, ਕੰਪਨੀ ਦਿੰਦੀ ਹੈ ਸਾਨੂੰ 5 ਕਿਲੋਮੀਟਰ ਦਾ ਕਿ ਪਹਿਲਾਂ 5 ਕਿਲੋਮੀਟਰ ਚਲੋ, ਉਹਦੇ ਬਾਅਦ ਤੁਹਾਨੂੰ ਆਪਾਂ 5 ਰੁਪਏ ਦੇਵਾਂਗੇ। 5 ਕਿਲੋਮੀਟਰ ਆਪਾਂ ਜਾਂਦੇ ਹਾਂ ਤਾਂ ਦੂਜਾ ਜਿਹੜਾ ਆਰਡਰ ਹੈਗਾ ਉਹ ਨਾਲ ਦੇ ਹੀ ਇੱਕ ਦੋ ਸੈਕਟਰ ਦੇ ਨਾਲ ਲਾਂਦੀ ਹੈ। ਅੱਗੇ ਭਾਜੀ 2 ਕਿਲੋਮੀਟਰ ਦੇ ਰਹਿ ਗਿਆ ਤਾਂ ਕੰਪਨੀ ਨੇ ਕੀ ਕਰੀ ਸਕੀਮ ਵੀ 22 23 ਰੁਪਏ 'ਚ ਦੋਨੋਂ ਆਰਡਰ ਕਰਵਾ ਲਏ ਸਾਡੇ ਤੋਂ। ਠੀਕ ਹੈ ਨਾ ਦਾ ਹੈਗਾ ਵੀ ਮਲਟੀ ਆਰਡਰ ਹੈਗਾ ਤੁਹਾਡੇ ਕੋਲ, ਪੈਸਾ ਸਾਨੂੰ ਇੱਕ ਦਾ ਮਿਲਿਆ ਤਾਂ ਦੂਜਾ ਆਰਡਰ ਤਾਂ ਆਪਾਂ ਸੇਵਾ 'ਚ ਦਿੰਦੇ ਹਾਂ।
ਕੰਮ ਨਹੀਂ ਕਰਦੇ ਜੀ, ਸੇਵਾ ਕਰਦੇ ਹਾਂ ਆਪਾਂ ਤਾਂ। ਕੰਪਨੀ ਵੀ ਸਾਨੂੰ ਲੋਕਡਾਊਨ 'ਚ ਕਹਿੰਦੀ ਸੇਵਾ ਕਰੋ, ਤਾਂ ਸੇਵਾ ਹੀ ਤਾਂ ਕਰ ਰਹੇ ਭਾਜੀ। ਸਾਨੂੰ ਅਰਨਿੰਗ ਕਿੱਥੇ ਹੋ ਰਹੀ ਹੈ? ਹੁਣ ਮੁੰਡੇ ਕੀ ਕਰਦੇ ਆ ਜੀ, ਕੰਪਨੀ ਕਹਿੰਦੀ ਹੈ ਤੁਸੀਂ ਸਟ੍ਰਾਈਕ ਕਰ ਰਹੇ ਹੋ, ਕਿਉਂ ਕਰ ਰਹੇ ਹੋ ਸਟ੍ਰਾਈਕ? ਸਟ੍ਰਾਈਕ ਕਰਨ ਦੀ ਵਜ੍ਹਾ ਕੀ ਹੈ? ਇਹ ਕੋਈ ਇੱਥੇ ਖੁਸ਼ੀ ਹੋ ਰਹੀ ਹੋ ਸਾਰਿਆਂ ਨੂੰ? ਕੰਮ ਕਰਕੇ ਵਿਹਲੇ ਬੈਠੇ ਆ, ਘਰ ਟੁੱਟ ਰਿਹਾ। ਕੋਈ ਐਸਾ ਵੀ ਹੈਗਾ ਜਿਹਦਾ ਰੋਜ਼ ਕਰਕੇ ਰੋਜ਼ ਖਾਣਾ ਹੈਗਾ ਭਾਜੀ, ਕਿਸੇ ਦੇ ਕੋਲ ਹੈਗਾ, ਕਿਸੇ ਦੇ ਕੋਲ ਨਹੀਂ ਹੈਗਾ। ਲੇਕਿਨ ਚੱਕਰ ਕੀ ਹੈਗਾ ਜੀ, ਕੰਪਨੀ ਇਸ ਗੱਲ ਨੂੰ ਨਹੀਂ ਸਮਝ ਰਹੀ ਵੀ ਦਿੱਕਤ ਕਿੱਥੇ ਹੈਗੀ ਹੈ। ਕੰਪਨੀ ਕੀ ਕਹਿੰਦੀ ਹੈ? ਕੰਪਨੀ ਦੀ ਪਾਲਿਸੀ ਹੈਗੀ ਹੈ, ਕੰਪਨੀ ਦੇ ਉੱਤੇ ਗੱਲ ਜਾਊਗੀ, ਫਿਰ ਥੱਲੇ ਗੱਲ ਆਊਗੀ, ਫਿਰ ਸਾਨੂੰ ਪਤਾ ਚੱਲੂਗਾ। ਆਪਾਂ ਤਾਂ ਆਪਦੇ ਟੀਐਲ ਨੂੰ ਦੱਸ ਸਕਦੇ ਨਾ ਆਪਣੀ ਪ੍ਰੋਬਲਮ ਵੀ ਸਾਨੂੰ ਕੀ ਦੁੱਖ ਹੈਗਾ, ਉਹ ਅੱਗੇ ਦੱਸਾਂਗੇ। ਪਰ ਸਾਡਾ ਕੀ ਰਿਸਪੌਂਸ ਹੈਗਾ ਕੰਪਨੀ 'ਚ? ਕਦੇ ਕੋਈ ਐਜ਼ ਅ ਟਾਰਗੇਟ ਹੁੰਦਾ ਸਾਡੇ 'ਚ ਵੀ 900 ਰੁਪਏ ਮਿਲੂਗਾ, ਤੁਸੀਂ 16 ਆਰਡਰ ਮਾਰੋ, ਇੰਨੇ ਘੰਟੇ ਦਿਓ ਜੀ। ਮੁੰਡੇ 13 13 ਘੰਟੇ ਦਿੰਦੇ ਆ ਜੀ, ਤਾਂ ਵੀ 800 ਰੁਪਏ ਨਹੀਂ ਬਣਦਾ ਮੁੰਡਿਆਂ ਦਾ। ਉਹਦੀ ਰੀਜ਼ਨ ਸਭ ਤੋਂ ਵੱਡੀ ਪ੍ਰੋਬਲਮ ਕੀ ਹੈਗੀ ਹੈ? ਇਹ ਪਹਿਲਾਂ ਸਾਡੇ ਕੋਲ ਨਾ ਇਹ ਮੈਡਲ ਸਿਸਟਮ ਚੱਲਦਾ ਸੀ ਜੀ, ਕੋਈ ਬ੍ਰੌਂਜ ਹੈ, ਸਿਲਵਰ ਹੈ, ਡਾਇਮੰਡ ਹੈ। ਦੋ ਬੰਦਿਆਂ ਨੂੰ ਆਰਡਰ ਪੈਂਦੇ ਸੀ, 10 ਬੰਦੇ ਬਹਿੰਦੇ ਸੀਗੇ ਜੀ, ਠੀਕ ਹੈ ਜੀ। ਹੁਣ ਆਪਾਂ ਉਹ ਕਹਿ ਕਹਿ ਕੇ ਤਾਂ ਬੜਾ ਮਸਾ ਬੰਦ ਕਰਾਇਆ। ਕੰਪਨੀ ਪਹਿਲਾਂ ਕਹਿੰਦੇ ਜੋ ਬੰਦ ਨਹੀਂ ਹੋਣਾ, ਫਿਰ ਉਹ ਬੰਦ ਵੀ ਹੋ ਗਿਆ ਜੀ। ਹੁਣ ਰਹਿ ਗਈ ਜੀ ਅੱਜ ਦੀ ਗੱਲ ਰੇਟ ਕਾਰਡ ਨੂੰ ਲੈ ਕੇ ਕਿ ਜੀ ਦੇਖੋ, 20 ਰੁਪਏ 'ਚ ਕੁਝ ਨਹੀਂ ਬਣਨਾ ਸਾਡਾ, ਠੀਕ ਹੈ। ਇਸ 'ਚ ਥੋੜਾ ਜਿਹਾ ਇੰਕਰੀਜ਼ ਕਰੋ, ਕੁਝ ਇੰਕਰੀਜ਼ ਕਰੋ ਤਾਂ ਕਿ ਜਿਹੜਾ ਰਾਈਡਰ ਹੈਗਾ ਉਹਨੂੰ ਕੁਝ ਬਚ ਸਕੇ ਜੀ, ਠੀਕ ਹੈ। ਤੇ ਆਪਾਂ ਇਹੀ ਸਭ ਗੱਲ ਰੱਖੀ ਹੈ ਕਿ ਵੀ ਤੁਸੀਂ ਥੋੜਾ ਜਿਹਾ ਸਾਡਾ ਜਿਹੜਾ ਅਰਨਿੰਗ ਹੈਗਾ ਉਸ 'ਚ ਇੰਕਰੀਜ਼ ਕਰੋ।
ਪੂਰੇ ਦੇਸ਼ ਵਿੱਚ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਰਿਕਾਰਡ ਪੱਧਰ ਤੇ ਪਹੁੰਚ ਚੁੱਕੀਆਂ ਨੇ, ਜਿਸ ਕਾਰਨ ਆਮ ਜਨਤਾ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਇਸ ਖਾਸ ਪੇਸ਼ਕਸ਼ ਵਿੱਚ ਇੰਨਾ ਹੀ। ਤੁਸੀਂ ਮੈਨੂੰ ਦਿਓ ਇਜਾਜ਼ਤ, ਪਰ ਦੇਸ਼ ਦੁਨੀਆ ਤੇ ਪੰਜਾਬ ਦੀਆਂ ਵੱਡੀਆਂ ਖਬਰਾਂ ਵੇਖਣ ਦੇ ਲਈ ਬਣੇ ਰਹੋ ABP Sanjha ਦੇ ਨਾਲ।
इसमें टाइमिंग की काफ़ी बाउंडेशन है। 7 बजे से लेके मतलब 10 घंटे इसमें देना जरूरी है, मतलब कंपनी ने लिखा हुआ है, ठीक है। मतलब 10:30 बजे 10 घंटे, मतलब चाहे उसमें कर लो 12 बजे तक, और बीच में कोई आपका 10 घंटे में से थोड़ा सा टाइम भी शॉर्ट हो जाता है, आपका सारा इंसेंटिव कुछ नहीं मिलेगा। इसमें टाइमिंग हटाई जाए इसकी, ये भी एक मांग है।
आपको एक और बात बताते हैं सर, एक बड़ी जो अर्जेंट बात यह है कि टाइमिंग का बड़ा प्रॉब्लम है।
ਇੱਕ ਮਿੰਟ, ਇੱਕ ਮਿੰਟ।
रात को 7 बजे से लेके 12 बजे तक 3.5 घंटे ये कहते हैं लॉगिन करना ही करना है। उसमें आप 10:15 भी कोई आपको प्रॉब्लम आ गई सर, आप घर चले गए, आपकी सारे दिन की कमाई खत्म।
ਰਾਤ ਨੂੰ ਜਿਹੜੀ ਤੁਸੀਂ ਡਿਊਟੀ ਦਿੰਦੇ ਹੋ, ਉਸ ਦਾ ਕੋਈ ਬੋਨਸ ਮਿਲਦਾ ਹੈ, ਕੁਝ ਸਮਥਿੰਗ?
ਹਾਂਜੀ, ਕੁਛ ਨਹੀਂ, ਕੁਛ ਨਹੀਂ, ਦਿਨ ਦੀ ਮਿਹਨਤ ਸਾਰੀ ਹੈ। ਆਰਡਰ ਇਹ ਕਹਿੰਦੇ ਪੀਕ ਟਾਈਮ ਹੈ, ਰਾਤ ਨੂੰ ਆਰਡਰ ਜ਼ਿਆਦਾ ਹੈ, 3.5 ਘੰਟੇ ਦੇਣੇ ਹੀ ਦੇਣੇ ਆ। ਤੁਸੀਂ 3 ਘੰਟੇ 29 ਮਿੰਟ ਵੀ ਦੇਤੇ ਨਾ ਜੀ, 1 ਮਿੰਟ ਤੁਸੀਂ ਬਾਈ ਚਾਂਸ ਤੁਹਾਡੇ ਤੋਂ ਕਿਤੇ ਆਈਡੀ ਬੰਦ ਹੋ ਗਈ ਜਾਂ ਤੁਹਾਨੂੰ ਘਰ ਤੋਂ ਫੋਨ ਆ ਗਿਆ ਕੋਈ, ਤੁਸੀਂ ਘਰ ਚਲੇ ਗਏ, ਤੁਹਾਡੇ ਸਾਰੇ ਦਿਨ ਦੀ ਕਮਾਈ ਖਤਮ ਹੈ। ਉਹ ਸਾਰਾ ਕੁਝ ਹੀ ਖਤਮ ਹੋ ਗਿਆ ਜੀ, ਕੁਝ ਵੀ ਨਹੀਂ ਆਣਾ, ਸਾਰਾ ਕੁਝ ਖਤਮ ਹੋ ਗਿਆ।
ਰਾਤ ਦਾ ਕੋਈ ਬੋਨਸ ਨਹੀਂ ਹੈ ਨਾਲ?
ਕੋਈ ਬੋਨਸ ਨਹੀਂ, ਕੋਈ ਅਲੱਗ ਬੋਨਸ ਨਹੀਂ ਵੀ ਅਸੀਂ ਉਹਦੇ ਲਈ ਰੁਕੀਏ ਜਾਂ ਕਰੀਏ। ਬਾਈ ਚਾਂਸ 1 ਮਿੰਟ ਵੀ ਅਸੀਂ ਪਹਿਲਾਂ ਚਲੇ ਗਏ, ਸਾਰੀ ਕਮਾਈ ਖਤਮ ਹੈ ਜੀ, ਸਾਰੇ ਦਿਨ ਦੀ ਵੀ ਮਿਹਨਤ ਗਈ।
और सबसे बड़ी बात यह है कि जो भी राइडर है, चाहे कोई भी है, कितना बड़ा त्यौहार कोई भी हो, कोई राइडर अपने परिवार के साथ नहीं बनाता। सारे उस टाइम जुड़ते हैं, ऑर्डर देते हैं, कंपनी इस टाइम चलो स्कीम देती है, कुछ हमें भी लालच रहता है। सबसे बड़ी बात ये, कोई राइडर कभी मेरे ख्याल से कोई ऐसा बंदा बता जिसने दिवाली, होली, न्यू ईयर अपनी फैमिली के साथ बनाया हो, किसी ने नहीं बनाया। फिर भी हम कंपनी के लिए सोचते हैं, लेकिन जब कंपनी की तरफ से सिंपैथिक बात ही है तो कंपनी कहती है जीरो।
हम ये नहीं काम मारा, काम ठीक है, पहले कमाई हो रही थी हमें, हम खुश थे। कंपनी ने जब लॉकडाउन से स्टार्ट हुआ, लॉकडाउन के बाद तो 76 रुपये था, सेम रेट कार्ड चेंज किया इन्होंने, तब भी लोगों ने कोई यानी लड़कों ने कोई इशू नहीं की, ठीक है, तो काम कर रहे हैं। आज 10 रुपये बढ़ गया लॉकडाउन के बाद ही, तब कंपनी को सोचना चाहिए था भी हाँ हम रेट कार्ड बदल दे ऑटोमेटिकली, है कि नहीं, पर ऐसा कुछ नहीं हुआ। तो जब हम टीएल से बात करते तो वो हमारे कोई सुनवाई नहीं कर रहे थे।
ਇਹ ਰੇਟ ਕਾਰਡ ਕਦੋਂ ਤੇ ਤੁਹਾਡਾ ਘੱਟ ਹੋਇਆ ਹੈ ਜਿਹੜਾ?
ये लॉकडाउन के बाद उन्होंने कम कर दिया और उसके बाद बढ़ाने के बारे में सोचा ही नहीं, जबकि अब तो लॉकडाउन खुल गया, काम भी खुल गया, जबकि हम यही दिलासा दिया था भी हम काम खुलने के बाद आपको हो जाएगा, नहीं हुआ। ये अपने बैठे रहे भी हाँ चलो हौसला हो सकता है, लेकिन नहीं हुआ तो इनको आखिर में एक्शन लेना पड़ा स्ट्राइक का, जो कि जो अब डिमांड रखी है इन्होंने, हमने सब राइडरों ने कि अपना जो रेट कार्ड है वो बढ़ना चाहिए।
ਕਿੰਨੀ ਇਨਕਮ ਦੇ ਹਿਸਾਬ ਨਾਲ ਕਿੰਨਾ ਤੁਹਾਨੂੰ ਮਹੀਨੇ ਦਾ ਘਾਟਾ?
देखो मेन जो है, मेन हमारा अगर हम निकालते हैं खर्चा, मेन तो बाइक की आज 6 से लेके 8 हज़ार बाइक की मेंटेनेंस, सर्विसिंग, पेट्रोल वो लगता है पर मंथ, ठीक है, और घर का खर्चा हो गया, ठीक है, पर मंथ का जो राशन होगा हम छोटा लेके चलते हैं 5,000, ठीक है, पेट पालने के लिए जो चाहिए, और जो रेंट है उनका अलग होगा, रेंट का भी, ठीक है, कम से कम मिनिमम जो है 25,000 तो आना चाहिए ना, तेल का निकाल के बंदे को 15,000 तो बचना चाहिए आज के टाइम में। अगर आज के टाइम में 15,000 भी ना बचे तो फायदा क्या? ये थोड़ी कि भाई रोजगार बेरोजगारी है तो तुम लड़के हायर कर लो और अपना कंपनी स्टैब्लिश करो, उसके बाद भूल जाओ यार। मालिक हो, मालिक होने के नाते एक वर्कर को सोचना चाहिए, वर्कर हाँ हमारा कैसा जी रहा है आगे, हाँ उसकी रोज लाइफ में कई बार एक्सीडेंट होता है तब भी हम टीएल को रात को फोन नहीं करते, ठीक है, हमारे राइडर के सपोर्ट में होता है, रात को कौन आता है वहाँ।
ਨਾਈਟ 2:30 ਵਜੇ ਮੇਰਾ ਐਕਸੀਡੈਂਟ ਹੋਇਆ ਸੀ। ਮੈਂ ਟੀਐਲ ਨੂੰ ਆਪਣੇ ਫੋਨ ਕੀਤਾ, ਮੇਰੀ 70 ਦੀ ਲੋਕੇਸ਼ਨ ਹੈ, ਮੇਰਾ ਕੋਈ ਫੋਨ ਨਹੀਂ ਚੱਕਿਆ ਕਿਸੇ ਨੇ। ਮੈਂ ਸਿਰਫ ਫਿਰ ਆਪਣੇ ਮੁੰਡਿਆਂ ਨੂੰ ਫੋਨ ਕੀਤਾ, ਉਹ ਆਏ ਤੇ ਉਹਨਾਂ ਨੇ ਮੈਨੂੰ ਰੂਮ 'ਚ ਛੱਡਿਆ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਸਵੇਰੇ ਵੀ ਮੈਸੇਜ ਕੀਤਾ, ਸਿਰਫ ਉਹਨਾਂ ਨੇ ਇੰਨਾ ਲਿਖ ਕੇ ਬਹਿ ਜਾ, ਕਹਿੰਦੇ ਆਰਾਮ ਕਰੋ ਬਸ। 2 ਹਫ਼ਤੇ ਤੋਂ ਕੋਈ ਉਸਨੇ ਪੁੱਛਤਾਛ ਨਹੀਂ ਹੈ ਕਿ ਕੀ ਹੋਇਆ, ਕਿੱਦਾਂ ਐਕਸੀਡੈਂਟ ਹੋਇਆ, ਕੁਝ ਨਹੀਂ ਪੁੱਛਿਆ ਮੈਨੂੰ। ਇਹ ਸਰ 2 ਹਫ਼ਤੇ ਹੋ ਗਏ ਆ। ਠੀਕ ਹੈ ਸਰ, ਜੇ ਚੰਡੀਗੜ੍ਹ ਮੈਂ ਆਰਡਰ ਦੇਣ ਆਈ ਵਾਪਸੀ ਤੇ ਮੈਨੂੰ ਗੱਡੀ ਵਾਲੇ ਨੇ ਸਾਈਡ ਮਾਰਤੀ ਸੀ। ਇਹ ਤੇ ਹੈਲਮਟ ਵਗੈਰਾ ਮੈਂ ਪਾਇਆ ਸੀਗਾ ਆਪਣਾ, ਪ੍ਰੋਪਰ ਪਾਇਆ ਸੀ ਤੇ ਮੈਂ ਬਚ ਗਿਆ ਸੀ। ਠੀਕ ਹੈ, ਉਸ ਤੋਂ ਬਾਅਦ ਮੈਂ ਟੀਐਲ ਨੂੰ ਉਸੇ ਟਾਈਮ ਮੈंने ਫੋਨ ਜਿੱਦਾਂ ਉੱਠ ਕੇ ਮੈਂ ਟੀਐਲ ਨੂੰ ਫੋਨ ਕੀਤਾ ਕਿ ਮੈਂ ਸੁਣ ਕੁਝ ਭੇਜੂਗਾ, ਕਿਸੇ ਨੂੰ ਭੇਜੂਗਾ ਕਿ ਮੈਂ ਉੱਠ ਕੇ ਚੱਲ ਜਾਵਾਂ। ਉਹਨੇ ਫੋਨ ਹੀ ਨਹੀਂ ਚੱਕਿਆ ਮੇਰਾ। ਫਿਰ ਮੈਂ ਆਪਣੇ ਮੁੰਡਿਆਂ ਨੂੰ ਫੋਨ ਕੀਤਾ, ਉਹ ਆਏ, ਮੈਨੂੰ ਲੈ ਕੇ ਗਏ ਇੱਥੋਂ।
TL sir, team leader sir, team leader. 70 ਦੀ ਲੋਕੇਸ਼ਨ ਆ ਸਾਡੀ, ਤਜਿੰਦਰ ਸਾਡੇ TL ਨੇ। ਮੈਂ ਜਦੋਂ ਸਵੇਰੇ ਉਹਨਾਂ ਨੂੰ WhatsApp ਤੇ ਮੈਸੇਜ ਕੀਤਾ, ਕਾਲ ਤੇ ਉਹ ਚੱਕਦਾ ਹੀ ਨਹੀਂ ਕਿਸੇ ਦੀ, ਠੀਕ ਹੈ। WhatsApp ਤੇ ਮੈਸੇਜ ਕੀਤਾ, ਮੈਨੂੰ ਸਿਰਫ ਇੰਨਾ ਮੈਸੇਜ ਆਇਆ, ਕਹਿੰਦੇ ਆਰਾਮ ਕਰੋ, ਬਸ ਇੰਨਾ ਹੀ ਬੋਲਿਆ ਮੈਨੂੰ, ਹੋਰ ਉਸ ਤੋਂ ਬਾਅਦ ਕੁਝ ਨਹੀਂ। ਫਿਰ ਮੈਂ ਥੋੜੇ ਦਿਨਾਂ ਬਾਅਦ
ਉਸ ਤੋਂ ਬਾਅਦ ਤੁਸੀਂ ਕੰਮ ਕਰ ਰਹੇ ਹੋ? ਨਹੀਂ?
ਨਹੀਂ ਸਰ, ਮੈਂ ਕੰਮ ਨਹੀਂ ਕਰ ਰਿਹਾ।
ਤੇ ਪਰਿਵਾਰ 'ਚ ਕੌਣ ਕੌਣ ਨੇ ਤੁਹਾਡੇ?
ਸਰ, ਮੇਰੇ ਤਿੰਨ ਮੁੰਡੇ ਆ, ਵਾਈਫ ਹੈ, ਮੰਮੀ ਡੈਡੀ ਹੈ, ਸਾਰੇ ਹੈ।
ਤੇ ਹੁਣ ਕੀ ਫਰਕ ਪਿਆ? ਤੁਸੀਂ 2 ਹਫ਼ਤੇ ਤੋਂ ਨਹੀਂ ਕੰਮ ਕਰ ਰਹੇ ਹੋ, ਪਰਿਵਾਰ ਕਿੱਦਾਂ ਉਹ ਕਰ ਰਿਹਾ?
ਸਰ, ਨੋਰਮ ਕੀ ਕਰਨਾ ਹੁਣ, ਮੰਗ ਮੰਗ ਕੇ ਗੁਜ਼ਾਰਾ ਹੋ ਰਿਹਾ, ਭਰਾਵਾਂ ਕੋਲ ਲੈ ਰਹੇ ਆ, ਇੱਧਰ ਉੱਧਰ ਕਰਜ਼ੇ ਫੜੇ ਹੋਏ, ਕਰਜ਼ਿਆਂ ਦੇ ਸਿਰ ਤੇ ਚੱਲਦਾ ਪਿਆ ਸਰ ਹਜੇ ਤਾਂ।